ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Shonki Dairy Farm ਤੇ। ਅੱਜ ਦੀ ਵੀਡੀਓ ਵੀਰੇ ਆਪਾਂ ਕਰਨ ਜਾ ਰਹੇ ਹਾਂ ਕਿ ਮੌੜ ਮੰਡੀ ਤੋਂ, ਜਿਹੜੀ ਹਰੇਕ ਮਹੀਨੇ ਦੀ 20 ਤਰੀਕ ਦੀ ਹੁੰਦੀ ਹੈਗੀ। ਇਹਦੇ ਵਿੱਚ ਤੁਹਾਨੂੰ ਚੰਗੇ ਚੰਗੇ ਪਸ਼ੂ ਦਿਖਾਵਾਂਗੇ। ਦੇਖੋ ਮੱਝ ਦਾ ਲੇਵਾ ਕਿੰਨਾ ਘੈਂਟ ਹੈਗਾ ਤੇ ਚੰਗੇ ਥਣ ਲੱਗੇ ਹੋਏ ਹੈਗੇ। ਤੇ ਦੂਜੀ ਮੱਝ ਵੀ ਦੇਖੋ ਪੂਰੀ ਘੈਂਟ ਆ। ਬਾਕੀ ਰੇਟ ਵਾਈਜ਼ ਕੀ ਸਿਸਟਮ ਚੱਲ ਰਿਹਾ, ਆਪਾਂ ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਲੈ ਕੇ ਦੱਸਾਂਗੇ। ਜਿਹੜੇ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਬਹੁਤ ਹੀ ਵਧੀਆ ਮਾਹੌਲ ਆ ਮੰਡੀ ਦਾ, ਚੰਗੇ ਚੰਗੇ ਪਸ਼ੂ ਆਏ ਹੋਏ ਆ।
ਕਾਲ ਜੀ।
ਸਤਿ ਸ਼੍ਰੀ ਅਕਾਲ। ਕਿੱਥੋਂ ਆਏ ਬਈ ਆਪਾਂ?
ਜਗਾਧਰੀ, ਹਰਿਆਣੇ ਚੋਂ।
ਹਰਿਆਣੇ ਚੋਂ। ਕੀ ਲੈਤ ਮੱਝ ਲੈਣ ਆਏ ਸੀਗੇ ਬਈ?
ਝੋਟੀ ਲਈ ਬਾਈ।
ਕਿੰਨੇ ਰੁਪਏ ਦੀ ਝੋਟੀ ਲੈਤੀ ਬਈ ਇਹ?
ਇਹ ਲਈ ਹੈ ਬਾਈ 1.20 ਦੀ।
ਇੱਕ ਵੀਹ ਤੇ ਕਿੰਨਾ ਕਿਲੋ ਦੁੱਧ ਆ ਬਈ ਇਹ ਥੱਲੇ?
ਇਹ ਦੱਸੇਗਾ ਮਾਲਕ ਕਿੰਨਾ।
ਕਿੰਨਾ ਦੁੱਧ ਆ ਬਈ?
तो 13 ਕਿਲੋ ਭਾਈ।
13 ਕਿਲੋ ਦੁੱਧ ਹੈਗਾ। ਬਾਕੀ ਲੈ ਮਿਲਕਿੰਗ ਕਰੀ ਜਾਂਦੇ ਹੈਗੇ।
ਰਾਜਸਥਾਨ ਦੀ ਝੋਟੀ ਆ, ਉਹ ਗੰਗਾ ਨਗਰ ਦੀ ਝੋਟੀ ਹੈ।
ਤੇ
ਆ ਸੇਠ ਵਿਸ਼ਵਾਸ ਕਰਕੇ ਲੈ ਜਾਂਦਾ ਆਈ ਕਿਹੜੀ।
ਠੀਕ ਆ ਬਈ। ਬਈ ਵਪਾਰ ਦਾ ਕੰਮ ਹੈ ਕਿ ਡੇਅਰੀ ਹੈ?
ਵਪਾਰ ਦਾ ਬਾਈ।
ਬੜੀਆ ਬੰਦਾ ਹੈ।
ਵਪਾਰ ਦਾ ਕੰਮ ਹੁੰਦਾ ਆਪਣਾ। ਜਿਹੜੇ ਰਾਜਸਥਾਨ ਦੇ ਹੋਏ ਆ, ਹਰਿਆਣੀ ਸਾਈਡ ਦੇ ਹੋਏ, ਬਾਈ ਨਾਲ ਜਗਾਧਰੀ ਦੇ ਸਾਈਡ ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਬਾਈ ਕੋਲ ਟੌਪ ਟੌਪ ਦੀਆਂ ਮੱਝਾਂ ਹੁੰਦੀਆਂ ਇਹਨਾਂ। ਤੇ ਬਈ ਅੱਜ ਮੰਡੀ ਦਾ ਮਾਹੌਲ ਤੁਹਾਨੂੰ ਕਿਵੇਂ ਲੱਗਿਆ ਹੈਗਾ? ਵੀ ਠੰਡਾ ਕਿ ਤੇਜ਼ ਹੈਗਾ?
ਠੀਕ ਹੈ। ਠੀਕ ਹੈ ਬਾਈ।
ਠੀਕ ਆ ਬਈ।
ਮਾਲ ਮਿਲੀ ਜਾਂਦਾ।
ਠੀਕ ਆ ਬਈ, ਧੰਨਵਾਦ। ਲੈ ਵੀ ਮਿੱਤਰੋ, ਤੁਹਾਡੇ ਲਈ ਆਪਾਂ ਇੱਕ ਮੱਝ ਦੀ ਵੀਡੀਓ ਲੈ ਕੇ ਆਏ ਆ ਤੇ ਪਹਿਲਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਬਾਕੀ ਤੁਹਾਨੂੰ ਕੱਲੀ ਕੱਲੀ ਮੱਝ ਦਾ ਰੇਟ, ਬੱਚਾ ਕੀ ਆ ਮੰਗ, ਉਹਦੇ ਬਾਰੇ ਜਾਣਕਾਰੀ ਲੈ ਕੇ ਦੱਸਾਂਗੇ। ਇੱਕ ਵਾਰੀ ਤੁਸੀਂ ਲੇਵਾ ਚੈੱਕ ਕਰੋ।
ਉਹ ਮੁਸਲਿਮ।
ਘੈਂਟ ਗੱਲਬਾਤ ਹੈ ਕਿ ਥਣ ਪੂਰੇ ਘੈਂਟ ਹੈਗੇ, ਝੋਟੀ ਹੈਗੀ, ਮੋੜ ਲਿਆ ਤੇ ਮੂੰਹ ਫੇਸ ਕੁਆਲਿਟੀ ਬਹੁਤ ਚੰਗੀ ਹੈ ਤੇ ਪਤਲੇ ਸਿੰਗ ਹੈਗੇ। ਬਾਕੀ ਬਾਈ ਨਾਲ ਆਪਾਂ ਤੁਹਾਨੂੰ ਗੱਲ ਕਰਕੇ ਜਾਣਕਾਰੀ ਲੈ ਕੇ ਦੇਵਾਂਗੇ ਕਿ ਕਿੰਨਵਾਂ ਸੂਆ ਇਹਦਾ ਤੇ ਮਗਰ ਕੀ ਹੈ। ਬਾਕੀ ਦੇਖੋ ਤੁਸੀਂ ਝੋਟੀ ਨੂੰ। ਬੰਨ ਲਾ, ਲਿਆ ਬੰਨ ਲਾ। ਤੁਸੀਂ ਦੇਖੋ ਪੂਰੀ ਘੈਂਟ ਝੋਟੀ ਹੈਗੀ, ਥਣ ਥੁਣ ਪਏ ਹੈਗੇ ਤੇ ਬਾਹਾਂ ਵਰਗੇ ਮੋਟੇ ਪਏ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਂ ਦੁੱਲੀ ਚੰਦ, ਪਿੰਡ ਰਾਜਸਥਾਨ ਹਨੂੰਮਾਨਗੜ੍ਹ ਜੀ।
ਹਨੂੰਮਾਨਗੜ੍ਹ ਤੋਂ। ਅੱਜ ਆਪਣੇ ਕੋਲੇ ਕਿੰਨੇ ਨਗ ਆ ਬਾਈ ਸੇਲ ਕਰਨ ਵਾਲੇ?
ਆਪਣੇ ਕੋਲ ਵੀਰ ਜੀ ਦੋ ਨਗ ਹੈ ਜੀ, ਇੱਕ ਆਹ ਝੋਟੀ, ਇੱਕ
ਤੇ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਦਿਓ ਵੀ ਇਹਦਾ ਕਿੰਨਾ ਦੁੱਧ ਹੈਗਾ।
ਇਹਦਾ ਵੀਰ ਜੀ ਫਿਲਹਾਲ ਪਹਿਲੇ ਸੂਏ ਹੈ, 6 ਲੀਟਰ ਦੁੱਧ ਦਾ ਟਾਈਮ ਦਾ।
ਠੀਕ ਹੈ। ਕਿੰਨੇ ਦਿਨ ਹੋਇਆ ਸੂਈ ਨੂੰ?
ਇਹਨੂੰ ਜੀ 5-6 ਦਿਨ ਹੋਏ ਸੂਈ ਨੂੰ।
5-6 ਦਿਨ ਹੋਇਆ। ਤੇ ਮਗਰ ਕੀ ਆ ਬਈ ਇਹਦੇ?
ਮਗਰ ਕੱਟਾ ਜੀ।
ਮਗਰ ਇਹਦੇ ਕੱਟਾ ਹੈਗਾ। ਤੇ ਕੀ ਮੁੱਲ ਕਰਦੇ ਬਈ ਇਹਦਾ?
ਇਹਦਾ 1,05,000 ਰੁਪਏ ਕਰ ਕਰ ਦਿਆਂਗੇ ਜੀ।
ਮਾਨ ਤਾਨ ਕਰ ਦਿਓਗੇ? ਠੀਕ ਆ ਬਈ। ਤੇ ਆਪਾਂ ਨੂੰ ਅਗਲੀ ਆਹ ਝੋਟੀ ਦੇ ਬਾਰੇ ਜਾਣਕਾਰੀ ਦਿਓ। ਇਹ ਸੀਲ ਦੇਖ ਲਓ ਇੰਨੀ ਕਾ ਕਿ ਬਿਨਾਂ ਬੰਨੇ ਤੋਂ ਵਧੀਆ ਕੱਲੀ ਬੈਠੀ ਹੈਗੀ।
ਹੈਂ?
ਠੀਕ ਹੈ। ਤੇ ਤੁਹਾਨੂੰ ਇਹਦੇ ਬਾਰੇ ਦਿਖਾ ਦਿੰਦੇ ਆ ਵੀ ਸੀਲ ਤਾਂ ਤੁਸੀਂ ਆਪ ਹੀ ਦੇਖ ਲਓ ਕਿੰਨੀ ਹੈ। ਤੇ ਇਹਦਾ ਦੁੱਧ ਕਿੰਨਾ ਬਾਈ?
ਇਹਦੇ ਵੀਰ ਜੀ ਪਰਸੋਂ ਹੀ ਸੂਈ ਆ, ਹੋ ਬੋਲਾ ਹੀ ਹੈ ਤਾਜ਼ਾ।
ਬੋਲਾ ਕਿੰਨਾ ਕੁ ਕੱਢਿਆ ਬਈ?
ਇਹਦਾ ਜੀ 5 ਲੀਟਰ ਬੋਲਾ ਕੱਢੇ।
5 ਲੀਟਰ। ਤੇ ਆਪਾਂ ਕਿੰਨੇ ਦੁੱਧ ਦੀ ਆਸ ਰੱਖ ਸਕਦੇ ਤੋਂ?
ਇਹਦਾ ਰੱਖ ਸਕਦੇ 7 ਲੀਟਰ ਦੁੱਧ ਦੀ ਆਸ।
7, ਮਤਲਬ ਡੰਗ ਤੇ 7?
ਹਾਂਜੀ ਹਾਂਜੀ।
14 ਕਿਲੋ ਦੁੱਧ।
ਹਾਂਜੀ।
ਤੇ ਮਗਰ ਇਹਦੇ ਕੱਟਾ ਹੈਗਾ?
ਮਗਰ ਕੱਟਾ ਜੀ।
ਮਗਰ ਇਹਦੇ ਕੱਟਾ। ਤੇ ਇਹਦਾ ਮੁੱਲ ਕੀ ਕਰਦੇ ਆਪਾਂ?
ਮੁੱਲ ਕਰਦੇ 1,60,000।
ਤੇ ਦੇਖੋ ਤੁਸੀਂ ਕਿੰਨੀਆਂ ਚੰਗੀਆਂ ਚੰਗੀਆਂ ਮੱਝਾਂ ਨੇ। ਤੇ ਅੱਗੇ ਅੱਗੇ ਤੁਹਾਨੂੰ ਹੋਰ ਵੀ ਦਿਖਾਉਣੇ ਆ ਟੌਪ ਟੌਪ ਦੀਆਂ ਮੱਝਾਂ। ਤੇ ਚੰਗੇ ਚੰਗੇ ਰੇਟ ਆ ਬਈ। ਇੱਕ ਮੱਝ ਦਾ ਰੇਟ ਪੁੱਛਿਆ ਸੀਗਾ ਆਪਾਂ, ਕਹਿੰਦੇ ਪੂਰਾ ਘੈਂਟ ਰੇਟ ਆ ਤੇ ਬਰੀਡ ਵਾਲੇ ਤੇ ਘੈਂਟ ਗੱਲਬਾਤ ਪੂਰੀ ਸੀ। ਲੈ ਤੇ ਦੇਖੋ ਕਿੰਨਾ ਚੰਗਾ ਜਿਹੜੇ ਵੀਡੀਓ ਦੇ ਵਿੱਚ ਨਵੇਂ ਆਉਂਦੇ ਆ, ਸਾਡੇ ਨਾਲ ਜੁੜਦੇ ਆ। ਧੰਨਵਾਦ ਆ ਹਰੇਕ ਨੂੰ ਨਵੇਂ ਜੁੜ ਕੇ ਆਏ ਵੀਡੀਓ ਦੇ ਵਿੱਚ ਆਉਂਦੇ ਆ। ਕਰਕੇ ਜਾ ਕੇ ਤੁਹਾਨੂੰ ਜ਼ਰੂਰ ਜਾ ਕੇ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਤਾਂ ਵੀ ਗਾਂ ਵੀ ਆਉਂਦੀਆਂ, ਮੱਝਾਂ ਵੀ ਆਉਂਦੀਆਂ, ਪਰ ਮੱਝਾਂ ਦੀ ਗਿਣਤੀ ਮੰਡੀ ਦੇ ਵਿੱਚ ਜ਼ਿਆਦਾ ਹੁੰਦੀ ਹੈ। ਯਾਨੀ ਕਿ ਕਿੰਨਾ ਮਰਜ਼ੀ ਮੰਦਾ ਆ ਜੇ ਮੰਡੀ 'ਚ ਇੰਨਾ ਕਿ ਜਿੱਥੇ ਪਸ਼ੂ 'ਚ ਤੇਜ਼ੀ ਆਈ ਪਈ ਆ ਵੀ 1.25 ਲੱਖ ਤੋਂ ਘੱਟ ਮੰਡੀ 'ਚ ਮਿਲਦੇ ਨਹੀਂ। ਬਾਕੀ ਤੁਹਾਨੂੰ ਦਿਖਾਉਣੇ ਇੱਧਰ ਜਾ ਕੇ ਰੌਣਕ ਮੇਲਾ ਮੰਡੀ ਦਾ ਪੂਰਾ ਘੈਂਟ ਆ, ਟੌਪ ਟੌਪ ਦੀਆਂ ਮੱਝਾਂ ਹਨ, ਕੱਲੀ ਤੋਂ ਕੱਲੀ। ਤੇ ਆਹ ਤਾਂ ਵੀ ਗਾਂ ਵਰਗਾ ਲੇਵਾ ਲੱਗਿਆ ਮੱਝ ਦਾ, ਦੇਖੋ ਗਾਵਾਂ ਨੂੰ ਲੇਵਾ ਲੱਗਿਆ ਹੋਇਆ, ਪਿੱਛੇ ਤੋਂ ਸਟਾਰਟ ਹੋ ਕੇ ਤੇ ਅੱਗੇ ਤੱਕ ਜਾਂਦਾ ਗਾ। ਪੂਰੀ ਘੈਂਟ ਗੱਲਬਾਤ ਮੰਡੀ ਦੀ। ਇਹ ਮੰਡੀ ਮੌੜ ਮੰਡੀ ਹੈ ਤੇ ਹਰੇਕ ਆਪਣੀ 20 ਤਰੀਕ ਨੂੰ ਲੱਗਦੀ ਹੈ, ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਸੀਗਾ। ਇਹਦੇ ਵਿੱਚ ਕੱਲੀਆਂ ਮੱਝਾਂ ਆਉਂਦੀਆਂ ਤੇ ਮੱਝਾਂ ਦੇਖ ਸਕਦੇ ਹੋ ਟੌਪ ਟੌਪ ਦੀਆਂ ਮੱਝਾਂ। ਬਾਕੀ ਰੇਟ ਬਾਰੇ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ। ਇਹਦੇ ਵਿੱਚ ਇੱਕ ਹੋਰ ਦਿਖਾਉਣਾ ਤੁਹਾਨੂੰ ਅੱਗੇ ਝੋਟੀ ਹੈਗੀ ਹੈ, 1,70,000 ਰੁਪਇਆ ਮੰਗਦੇ ਆ ਝੋਟੀ ਦਾ। ਤੇ ਪੂਰੀ ਘੈਂਟ ਦੇਖ ਸਕਦੇ ਹੋ, ਤੁਸੀਂ ਘੈਂਟ ਘੈਂਟ ਚੰਗੇ ਚੰਗੇ ਪਸ਼ੂ ਆ। ਦੇਖੋ ਤੁਸੀਂ ਪੱਕੀ ਮੱਝ ਹੈਗੀ ਤੇ ਘੈਂਟ ਪੂਰੀ ਹੈ, ਗੱਲਬਾਤ ਹੈਗੀ ਹੈ। ਤੇ ਬਾਕੀ ਘੈਂਟ ਦੇਖੋ ਇੱਧਰ ਨਵੀਆਂ ਨਵੀਆਂ ਮੱਝਾਂ ਵੀ ਘੈਂਟ ਘੈਂਟ ਥਣਾਂ ਹਨ। ਤੇ ਜਿੱਦੇ ਬਈ ਮੰਡੀ ਹੁੰਦੀ ਮੇਰੇ ਹਿਸਾਬ ਨਾਲ 2 ਕੁਆਂਟਲ ਦੇ ਲਾ ਦਿੰਦੇ ਹੈਗੇ ਇਹਨਾਂ ਨੂੰ ਚੁਕਾਉਣ ਖਾਤਰ, ਤੇ ਫੇਰ ਹੀ ਇਹ ਬਲੈਕ ਬਲੈਕ ਲੱਗਦੀ ਹੈ, ਨਵੀਂ ਬਲੈਕ ਬਿਊਟੀ ਲੱਗਦੀ ਹੈ। ਤੇ ਬਹੁਤ ਜ਼ਰੂਰੀ ਹੈ ਪਸ਼ੂ ਨੂੰ ਤਿਆਰ ਕਰਨਾ, ਪਰ ਮੰਡੀ 'ਚ ਆਪਾਂ ਨੂੰ ਇਹ ਕੋਈ ਨਹੀਂ ਮਿਲੂਗਾ ਵੀ ਜਿਹੜਾ ਇਹਨੂੰ ਤਿਆਰ ਕਰਨਾ ਕੀਤਾ ਹੋਵੇ। ਬਾਕੀ ਸਾਰੀਆਂ ਘੈਂਟ ਘੈਂਟ ਗੱਲਬਾਤ ਮੰਡੀ ਦੇ ਵਿੱਚ, ਬਾਕੀ ਲੋਕ ਕੇ ਦਿਖਾਵਾਂਗੇ। ਬਾਕੀ ਦੇਖੋ ਇਹਦੇ ਵਿੱਚ ਸ਼ੈੱਡਾਂ ਵਿੱਚ ਵੀ ਪੂਰਾ ਚੰਗਾ ਪ੍ਰਬੰਧ ਆ, ਮੀਂਹ ਪੈਣ ਦੇ ਬਾਵਜੂਦ ਬਹੁਤ ਹੀ ਜ਼ਿਆਦਾ ਪਸ਼ੂ ਆਏ ਹੋਏ ਮੰਡੀ ਦੇ ਵਿੱਚ। ਟੌਪ ਟੌਪ ਦੀਆਂ ਮੱਝਾਂ ਘੈਂਟ ਗੱਲਬਾਤ ਆ ਮੰਡੀ ਦੀ। ਪੂਰੀ ਮੱਝ ਹੈਗੀ, ਉਹ ਦੇਖੋ ਤੁਹਾਨੂੰ ਦਿਖਾਉਣੇ ਆ ਪੂਰੀ ਮੱਝ ਦੇ ਵੀ ਸਪੀਡ ਹੁੰਦੇ ਆ, ਪੂਰੀ ਕੱਟੀ ਦੇ, ਉਹ ਵੀ ਤੁਹਾਨੂੰ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਜਿਹੜੇ ਸਾਡੇ ਪੇਜ ਤੇ ਨਵੇਂ ਆਉਂਦੇ ਆ, ਜੁੜਦੇ ਆ।